ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਆਪ ਜੀ ਸਰਬੱਤ ਸੰਗਤਾਂ ਨੂੰ ਪਤਾ ਹੀ ਹੈ, ਬਲਾਕ ਸੰਮਤੀ ਦੀਆਂ ਚੋਣਾਂ ਜੋ ਸੇਖੇ ਤੋਂ ਆਪਣੇ ਇਕੱਲੇ ਨਗਰ ਦੀ ਬਲਾਕ ਸੰਮਤੀ ਹੈ, ਤਾਂ ਭਾਈ ਦਲਜੀਤ ਸਿੰਘ ਦੱਲੀ ਮਾਨ ਚੋਣ ਲੜ ਰਹੇ ਹਨ। ਨਛੱਤਰ ਸਿੰਘ ਉਪਲੀ ਵਾਲੇ ਦੇ ਪੁੱਤਰ ਹਨ। ਸੋ ਬੇਨਤੀ ਹੈ ਸੰਗਤ ਨੂੰ ਹੱਥ ਜੋੜ ਕੇ ਕਿ ਇਹਨਾਂ ਦਾ ਚੋਣ ਨਿਸ਼ਾਨ ਮੰਜਾ ਹੈ, ਚੋਣ ਨਿਸ਼ਾਨ ਮੰਜਾ ਹੈ ਜੀ। ਸੰਗਤ ਨੇ, ਨਗਰ ਨਿਵਾਸੀਆਂ ਨੇ ਵੱਧ ਤੋਂ ਵੱਧ ਵੋਟਾਂ ਪਾ ਕੇ ਇਹਨੂੰ ਕਾਮਯਾਬ ਕਰਨਾ, ਕਿਉਂਕਿ ਇੱਕ ਪੜ੍ਹਿਆ ਲਿਖਿਆ ਉਮੀਦਵਾਰ ਹੋਣ ਦੇ ਨਾਤੇ ਪਿਛਲੇ ਸਮੇਂ ਤੋਂ ਲੈ ਕੇ ਇਸ ਪਰਿਵਾਰ ਨੇ ਪੰਚਾਇਤ ਦੇ ਵਿੱਚ ਤੇ ਨਗਰ ਦੇ ਵਿੱਚ ਪੂਰਨ ਕੰਮਾਂ ਧੰਦਿਆਂ ਵਿੱਚ ਸਹਿਯੋਗ ਦਿੱਤਾ ਹੈਗਾ ਤੇ ਦਿੰਦੇ ਰਹਿੰਦੇ ਹਨ ਔਰ ਦਿੰਦੇ ਰਹਿਣਗੇ ਗਾਹਾਂ। ਸੋ ਸੰਗਤ ਨੂੰ ਬੇਨਤੀ ਹੈ ਹੱਥ ਜੋੜ ਕੇ ਕਿ ਨਗਰ ਦੇ ਭਲੇ ਵਾਸਤੇ ਭਾਈ ਦਲਜੀਤ ਸਿੰਘ ਦੱਲੀ ਚੋਣ ਨਿਸ਼ਾਨ ਮੰਜੇ ਤੇ ਮੋਹਰਾਂ ਲਾ ਕੇ ਆਪਾਂ ਇਹਨਾਂ ਨੂੰ ਵੋਟਾਂ ਪਾ ਕੇ ਕਾਮਯਾਬ ਕਰੀਏ ਅਤੇ ਨਗਰ ਦੇ ਕੰਮ ਧੰਦੇ ਵਾਸਤੇ ਪਿਛਲੇ ਦੀ ਤਰ੍ਹਾਂ ਜਿਵੇਂ ਪਿੱਛੇ ਖੜਾ ਪਰਿਵਾਰ ਉਸੇ ਤਰ੍ਹਾਂ ਖੜਾ ਰਹੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।